ਸੋ Patiala ਦੇ ਸਨੌਰੀ ਅੱਡੇ ਦੇ ਵਿੱਚ ਮੌਜੂਦ ਹਾਂ, ਜਿੱਥੋਂ ਦੀਆਂ ਤਸਵੀਰਾਂ ਆਪਣੇ ਦਰਸ਼ਕਾਂ ਦੇ ਨਾਲ ਸਾਂਝੀਆਂ ਕਰ ਰਹੇ ਹਾਂ। ਸੋ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਕਬਜ਼ਾ ਹਟਾਉਣ ਨੂੰ ਲੈ ਕੇ ਭਾਰੀ ਪੁਲਿਸ ਬਲ ਹੈ ਜੋ ਉੱਥੇ ਮੌਕੇ ਦੇ ਉੱਪਰ ਪਹੁੰਚ ਚੁੱਕਿਆ ਹੈ। ਸੋ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ Patiala ਦੇ ਸਨੌਰੀ ਅੱਡੇ ਤੋਂ ਤਸਵੀਰਾਂ ਨੇ ਜੋ ਆਪਣੇ ਦਰਸ਼ਕਾਂ ਦੇ ਨਾਲ ਸਾਂਝੀਆਂ ਕਰ ਰਹੇ ਹਾਂ।
ਬੇੜਾ ਗਰਕ ਕਰਤਾ ਲੋਕਾਂ ਨੇ, ਆਹ ਲੋਕਾਂ ਨੇ ਬੇੜਾ ਗਰਕ ਕਰਤਾ।
ਇਹ ਕਹਿਣਾ ਕਿ ਮੰਨਦੇ ਚਲੋ ਨਜਾਇਜ਼ ਮਰ ਕੇ ਨਹੀਂ ਆਪਣੀ ਜਗ੍ਹਾ।
ਕੀ ਨਾਮ ਹੈ? ਮੇਰਾ ਨਾਮ ਆਜ਼ਾਦ ਹੈ ਜੀ।
ਕਿਹੜਾ ਇਲਾਕਾ ਹੈ, ਕੀ ਹੋਇਆ ਹੁਣ?
ਸਨੌਰੀ ਅੱਡੇ ਦੇ ਨੇ ਜੀ, ਕੋਹਲੀ ਦਾ ਐਮਐਲਏ ਮੁੰਡਾ ਥੁਆਰਾ ਸਾਡੇ ਦਾ ਪੋਤਾ।
ਜਿਹੜੇ ਬੱਜ ਪਾਈ ਹੈ ਮੇਰੇ ਚੋਰ।
ਸਾਡਾ 20 ਸਾਲ, ਸਾਡਾ ਸਾਰਾ 100 ਸਾਲ ਹੋ ਗਏ ਸਾਡੇ ਗਰੀਬਾਂ ਬੰਦਿਆਂ ਨੂੰ ਮਾਰ ਰਹੇ ਨੇ ਇਹ।
ਕੋਈ ਕਿਰਾਏ ਤੇ ਵੀਰੇ, ਅੱਜ ਕੱਲ੍ਹ ਵੀਰੇ ਤੈਨੂੰ ਪਤਾ ਜ਼ਮੀਨ ਕਿੰਨੀ ਮਹਿੰਗੀ ਹੈ ਵੀਰੇ, ਕਿਰਾਏ ਤੇ ਵੀਰੇ ਅਸੀਂ ਕਿੱਥੇ ਕਿੱਥੇ ਧੱਕੇ ਖਾਵਾਂਗੇ।
ਸਾਡਾ ਬੰਦਾ ਘਬਰਾ ਕੇ ਨੂੰ ਨਜਾਇਜ਼ ਹੋ ਗਿਆ ਇੱਕ ਬੰਦੇ ਦੀ।
ਬਾਈ ਸਾਡੇ ਨਾਲ ਦੇਖੋ, ਮੈਂ
ਸਾਡਾ ਬੰਦਾ ਇੱਕ ਟੈਕ ਪੈ ਗਿਆ ਤੇ
ਮੈਂ ਅੱਗ ਲਾ ਕੇ ਅੱਗ ਲਾ ਕੇ ਮਰਨਾ ਮੈंने। ਇਸ ਟਾਈਮ ਸਾਡਾ ਧੱਕਾ ਹੋ ਗਿਆ ਬੇਬਲੂਜ ਕਿ ਮੈਂ ਐਮਐਲਏ ਕੋਹਲੀ ਕਰ ਰਿਹਾ ਜੋ ਕਿ।
ਕਿੰਨੇ ਸਾਲ ਦੇ ਰਹਿ ਰਹੇ ਹੋ ਬਾਈ?
ਬਾਈ,
100 ਸਾਲ ਤੋਂ ਵੀ ਜ਼ਿਆਦਾ ਬੈਠੇ ਆ।
80-90 ਸਾਲ ਹੋ ਗਏ ਨੇ।
100 ਸਾਲ ਤੋਂ ਵੀ ਉੱਪਰ ਹੋ ਗਏ ਸਾਡੇ ਬਜ਼ੁਰਗ ਇੱਥੇ ਮਰ ਗਏ ਸਾਡੇ।
ਸਾਡੇ ਪੀੜ੍ਹੀ ਪੀੜ੍ਹੀਆਂ ਹੀ ਉਰੇ ਮਰ ਗਏ। ਐਮਐਲਏ ਕੋਹਲੀ ਨੂੰ ਦੇਖੋ।
ਇਹਨਾਂ ਨੂੰ ਕੀ ਸਾਬਿਤ ਕਰ ਰਿਹਾ ਤੂੰ? ਕੋਠੇ ਪਰ ਚੜ੍ਹ ਜਾਂਦੇ।
ਚਲੋ ਆਪਣੇ ਕੋਠੇ ਪਰ ਚਲੋ।
ਤਸਵੀਰਾਂ ਦੇਖ ਰਹੇ ਹਾਂ, Patiala ਦੇ ਸਨੌਰੀ ਅੱਡੇ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਲੋਕਾਂ ਵੱਲੋਂ ਹੈ ਜੋ ਵਿਰੋਧ ਹੈ ਜੋ ਕੀਤਾ ਜਾ ਰਿਹਾ। ਸੋ ਤਸਵੀਰਾਂ ਵਿੱਚ ਦੇਖ ਸਕਦੇ ਹੋ, ਕਬਜ਼ਾ ਹਟਾਉਣ ਦੇ ਲਈ ਭਾਰੀ ਪੁਲਿਸ ਬਲ ਹੈ ਜੋ ਮੌਕੇ ਦੇ ਉੱਤੇ ਪਹੁੰਚਿਆ। ਸੋ ਤਸਵੀਰਾਂ ਦੇ ਵਿੱਚ ਤੁਸੀਂ ਇਹ ਵੀ ਦੇਖ ਸਕਦੇ ਹੋ ਕਿ ਹਾਲਾਂਕਿ ਇੱਥੇ ਮੌਜੂਦ ਲੋਕਾਂ ਵੱਲੋਂ ਹੈ ਜੋ ਵਿਰੋਧ ਹੈ ਜੋ ਕੀਤਾ ਜਾ ਰਿਹਾ ਹੈ। ਸੋ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, Patiala ਦੇ ਸਨੌਰੀ ਅੱਡੇ ਤੋਂ ਤਸਵੀਰਾਂ ਨੇ ਜੋ ਆਪਣੇ ਦਰਸ਼ਕਾਂ ਦੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਕਬਜ਼ਾ ਹਟਾਉਣ ਨੂੰ ਲੈ ਕੇ ਪੁਲਿਸ ਪਹੁੰਚੀ ਸੀ, ਭਾਰੀ ਪੁਲਿਸ ਬਲ ਹੈ ਜੋ ਮੌਕੇ ਤੇ ਮੌਜੂਦ ਹੈ, ਪਹੁੰਚਿਆ ਹੈ। ਸੋ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਜੋ ਭਾਰੀ ਪੁਲਿਸ ਬਲ ਹੈ ਜੋ ਉੱਥੇ ਮੌਕੇ ਤੇ ਮੌਜੂਦ ਹੈ। ਸੋ ਤਸਵੀਰਾਂ ਦੇ ਵਿੱਚ ਦਿਖਾ ਰਹੇ ਹਾਂ ਆਪਣੇ ਦਰਸ਼ਕਾਂ ਨੂੰ, Patiala ਦੇ ਨਾਲ ਜੁੜੀ ਅਪਡੇਟ ਆਪਣੇ ਦਰਸ਼ਕਾਂ ਦੇ ਨਾਲ ਸਾਂਝੀਆਂ ਕਰ ਰਹੇ ਹਾਂ। ਸੋ Patiala ਦੇ ਸਨੌਰੀ ਅੱਡਾ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਤਸਵੀਰਾਂ ਆਪਣੇ ਦਰਸ਼ਕਾਂ ਦੇ ਨਾਲ ਸਾਂਝੀਆਂ ਕਰ ਰਹੇ ਹਾਂ। ਕਬਜ਼ਾ ਹਟਾਉਣ ਨੂੰ ਲੈ ਕੇ ਪੁਲਿਸ ਵੱਲੋਂ ਹੈ ਜੋ ਜੀਸੀਬੀ ਮਸ਼ੀਨ ਹੈ ਤੋਂ ਮੰਗਾ ਲਿੱਤੀ ਗਈ ਹੈ। ਸੋ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ Patiala ਪੁਲਿਸ ਵੱਲੋਂ ਹੈ ਜੋ ਕਬਜ਼ਾ ਹਟਾਉਣ ਦੇ ਲਈ ਜੀਸੀਬੀ ਮਸ਼ੀਨ ਹੈ ਜੋ ਉਹ ਬੁਲਾ ਲਈ ਗਈ। ਹਾਲਾਂਕਿ ਉੱਥੇ ਇਹ ਗੱਲ ਵੀ ਦੱਸਣਯੋਗ ਹੈ ਕਿ ਇੱਥੇ ਮੌਜੂਦ ਲੋਕਾਂ ਵੱਲੋਂ ਹੈ ਜੋ ਵਿਰੋਧ ਹੈ ਜੋ ਕੀਤਾ ਜਾ ਰਿਹਾ ਹੈ।
ਜੀ, Patiala ਦੇ ਸਨੌਰੀ ਅੱਡਾ ਤੋਂ ਤਸਵੀਰਾਂ ਨੇ ਜੋ ਆਪਣੀਆਂ ਦਰਸ਼ਕਾਂ ਦੇ ਨਾਲ ਸਾਂਝੀਆਂ ਕਰ ਰਹੇ ਹਾਂ। ਸੋ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਭਾਰੀ ਪੁਲਿਸ ਬਲ ਹੈ ਜੋ ਮੌਕੇ ਤੇ ਮੌਜੂਦ ਹੈ ਤੇ ਇੱਥੇ ਮੌਜੂਦ ਲੋਕਾਂ ਵੱਲੋਂ ਹੈ ਜੋ ਵਿਰੋਧ ਹੈ ਜੋ ਉਹ ਕੀਤਾ ਜਾ ਰਿਹਾ ਹੈ।
ਇਹ ਚਿੱਟੇ ਨੂੰ ਚਿੱਟੇ ਪਿੱਛੇ ਜਾ ਇਹ ਤੇ ਪਵੜੇ ਕੇ ਫੜ ਗਿਆ। ਪਾਣੀ ਵੀ ਪਹਿਲਾਂ। ਇਹ ਤੁਹਾਡੇ ਵੀ ਬੱਚੇ ਮਰ ਜਾਣਾ, ਮੈਂ ਕਿ ਤੁਹਾਡੇ ਵੀ ਬੱਚੇ ਰੁੱਲ ਜਾਣਾ। ਮੇਰਾ ਮੱਲਾ, ਇਹ ਤੁਸੀਂ ਨਜਾਇਜ਼ ਕਰ ਰਹੇ ਹੋ। ਤੁਸੀਂ ਨਜਾਇਜ਼ ਕਰ।
ਦੇ ਦਿਓ ਬੱਚਿਆਂ ਨੂੰ। ਲੈ, ਲੈ ਪਾਣੀ ਪੀ।
ਐਵੇਂ ਨਜਾਇਜ਼ ਕਰ ਰਹੇ ਹੋ ਗਰੀਬਾਂ ਦਾ। ਭਗਵੰਤ ਮਾਨ ਦੇ ਪੈਸੇ ਖਤਮ ਹੋ ਗਏ, ਧਾਰ ਕੇ ਜਗ੍ਹਾ ਦੇ ਕਬਜ਼ੇ ਕਰ ਰਹੇ ਆ। ਭਗਵੰਤ ਮਾਨ ਦੇ ਪੈਸੇ ਖਤਮ ਹੋ ਗਏ, ਧਾਰ ਕੇ ਲੋਕਾਂ ਦੀ ਜਗ੍ਹਾ ਦੇ ਕਬਜ਼ੇ ਕਰਕੇ ਤੇ ਸ਼ੋਰੂਮ ਬਣਾ ਰਹੇ ਨੇ। 90-90 ਲੱਖ ਰੁਪਏ ਠੇਕੇ ਬਣਾ ਕੇ ਅੱਗੇ ਵਪਾਰ ਕਰਨਾ ਚਾਹੁੰਦੇ। ਕੀ ਗੱਲ, ਉਹਦੀ ਕਮਾਈ ਨੂੰ ਘਾਟਾ ਪੈ ਗਿਆ। ਮੈਂ ਕਹਿੰਦੀ ਉਹਦੀ ਧੀ ਮਰੇ, ਉਹਦਾ ਟੱਬਰ ਮਰ ਜਾਏ ਕਿਤੇ। ਆ ਰੱਬਾ, ਮੈਂ ਆਪਣਾ ਇਹ ਕਿੱਥੇ ਬਣਾ, ਮੇਰਾ ਨਿੱਕੇ ਨਿੱਕੇ ਬੱਚਾ ਰੁੱਲ ਜਾਣਾ ਆ। ਮੈਨੂੰ ਆਪਣੇ ਘਰ, ਇੱਧਰ ਬਹਿ ਜਾ, ਮੈਨੂੰ ਆਪਣੇ ਘਰ ਜਾਣ ਦੋ ਦੀਦੀ। ਮੇਰੇ ਨੂੰ ਮੈਨੂੰ ਆਪਣੇ ਘਰ ਜਾਣ ਦੇ। ਇੱਥੇ ਬੈਠ ਜਾ, ਆਪਣੇ ਘਰ ਤੋਂ ਜਾਣ ਦੇ। ਮੈਂ ਕੁਝ ਨਹੀਂ ਕਰਨਾ। ਨਹੀਂ, ਨਹੀਂ ਯਾਰ, ਤੁਸੀਂ ਐਵੇਂ ਕਿਵੇਂ ਕਰ ਸਕਦੇ? ਬੰਦ ਕਰ ਦੇ ਇਹਨੂੰ। ਇਹਨੂੰ ਤਮਾਸ਼ਾ ਦੇਖ ਰਿਹਾ, ਤੇਰਾ ਬੱਚਾ ਨਾਲ ਵੀ ਉਹਨਾਂ ਤਮਾਸ਼ਾ ਬਣਾ ਰਿਹਾ।
ਤੁਸੀਂ ਕੰਮ ਕਰ ਲਓ ਜੀ ਆਪਣਾ।
ਕੰਮ ਕਰੋ, ਕੰਮ ਕਰੋ।
ਤਮਾਸ਼ਾ ਬਣਾ ਰਿਹਾ। ਤੁਹਾਡਾ ਬੱਚਾ ਰੁੱਲ ਜਾਣਾ ਕਿਤੇ, ਤੁਹਾਡਾ ਬੱਚਾ ਐਵੇਂ ਕਿਤੇ ਬੇਘਰ ਤੋਂ ਬੇਕਾਰ ਹੋ ਜਾਣਾ। ਮੈਨੂੰ ਆਪਣੇ ਘਰ ਤੇ ਇੱਕ ਮਿੰਟ, ਮੈਨੂੰ ਜਾਣ ਦਿਓ ਆਪਣੇ ਘਰ। ਨਹੀਂ ਜਾਣਾ, ਮੈਨੂੰ ਆਪਣੇ ਘਰ ਜਾਓ। ਮੈਂ ਇਹਦੇ ਘਰ ਵਾਲੇ ਨਾਲ ਗੱਲ ਕਰਵਾ ਕੇ ਮੈਂ ਕਿੱਥੇ ਰੁਲਾਂਗੇ ਰੱਬਾ, ਮੇਰੇ ਬੱਚੇ ਕਿੱਥੇ ਰੁਲਣੇ ਆ? ਮੈਂ ਕਿੱਥੇ ਜਾਵਾਂਗੇ? ਮੇਰੇ ਬੱਚੇ ਕਿੱਥੇ ਜਾਣਗੇ? ਮੈਨੂੰ ਗੱਲ ਹੈ, ਮੇਰਾ ਕੁਝ ਬਾਬੇ, ਮੈਨੂੰ ਇਹ ਮੈਨੂੰ ਕੁਝ ਨਹੀਂ ਚਾਹੀਦਾ। ਇਹ ਗਰੀਬ ਮਾਰ ਕਰ ਰਿਹਾ, ਇਹ ਗਰੀਬ ਮਾਰ ਕਰ ਰਿਹਾ। ਇਹ ਮੇਰਾ ਬੱਚਾ
ਸਾਡੀ ਮੈਂ ਚਾਰ ਘੰਟੇ ਕਰਤੀ।
ਚੱਲ ਯਾਰ।
ਇੱਧਰ ਲਿਆਓ ਮਾਈਕ, ਮਾਈਕ ਨਾਲ ਲਾ ਦੇਣਾ।
ਤੈਨੂੰ ਵੀ ਪਤਾ ਹੀ ਹੈ, ਇਹ ਤਾਂ ਪ੍ਰਸ਼ਾਸਨ ਦਾ ਕੰਮ। ਆਇਓ ਸਰ, ਇੱਧਰ ਆਇਓ ਜੀ।
ਸੋ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਬਜ਼ਾ ਛੁਡਾਉਣ ਵਾਸਤੇ ਪੁਲਿਸ ਵੱਲੋਂ ਹੈ ਜੋ ਜੇਸੀਬੀ ਮਸ਼ੀਨ ਹੈ ਜੋ ਮੰਗਾ ਲਿੱਤੀ ਗਈ ਹੈ। ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਵੱਡੀ ਕਾਰਵਾਈ ਹੈ ਜੋ ਪੁਲਿਸ ਵੱਲੋਂ ਉਹ ਆਰੰਭ ਕੀਤੀ ਜਾ ਰਹੀ ਹੈ।
ਚਲੋ ਜੀ ਚਲੋ, ਪਿੱਛੇ ਪਿੱਛੇ ਹੋ ਜਾਓ ਵੀ। ਸਰ, ਇੱਧਰ ਹੋ ਜਾਓ ਥੋੜੇ, ਇੱਧਰ ਲੱਗ ਰਿਹਾ।
ਪਿੱਛੇ ਹੋ ਜਾਓ ਜੀ, ਪਿੱਛੇ ਹੋ ਜਾਓ।
ਯਾਰ।
ਉਹ ਹੋ ਜਾਓ ਯਾਰ, ਪਿੱਛੇ ਹੋ ਜਾਓ, ਪਿੱਛੇ।
ਉਸਾਰੀਆਂ ਨੂੰ ਰੈਡੀ ਕੀਤਾ ਜਾ ਰਿਹਾ ਹੈ ਤੇ ਫੇਰ ਤੋਂ ਅੱਜ ਇਹ ਕਾਰਵਾਈ ਜਿਹੜੀ ਹੈ।
ਸੋ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਉਸਾਰੀਆਂ ਨੂੰ ਲੈ ਕੇ ਪੁਲਿਸ ਵੱਲੋਂ ਹੈ ਜੋ ਕਾਰਵਾਈ ਸ਼ੁਰੂ ਕੀਤੀ ਗਈ ਹੈ ਤੇ ਜੇਸੀਬੀ ਮਸ਼ੀਨ ਪੁਲਿਸ ਵੱਲੋਂ ਹੈ ਜੋ ਬੁਲਾ ਲਈ ਗਈ ਹੈ ਤੇ ਜੇਸੀਬੀ ਮਸ਼ੀਨ ਵੱਲੋਂ ਹੈ ਜੋ ਕਬਜ਼ਿਆਂ ਨੂੰ ਲੈ ਕੇ ਹੈ ਜੋ ਢੋਆ ਢਵਾਈ ਹੈ ਸ਼ੁਰੂ ਕਰ ਦਿੱਤੀ ਗਈ ਹੈ। ਸੋ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਪੁਲਿਸ ਵੱਲੋਂ ਹੈ ਜੋ ਕਾਰਵਾਈ ਆਰੰਭ ਦਿੱਤੀ ਗਈ ਹੈ, ਜੇਸੀਬੀ ਮਸ਼ੀਨ ਬੁਲਾ ਲਿੱਤੀ ਗਈ ਹੈ ਤੇ ਜੇਸੀਬੀ ਮਸ਼ੀਨ ਵੱਲੋਂ ਹੈ ਜੋ ਨਜਾਇਜ਼ ਕਬਜ਼ਿਆਂ ਨੂੰ ਲੈ ਕੇ ਕਾਰਵਾਈ ਹੈ ਜੋ ਕੀਤੀ ਜਾ ਰਹੀ ਹੈ।
ਉਹ ਆ ਜਾ ਜੀ, ਆ ਜਾ।
ਸੋ ਇਸ ਤਰ੍ਹਾਂ ਦੀ ਪ੍ਰਸ਼ਾਸਨਿਕ ਕਾਰਵਾਈ
ਦੇਖੋ ਅੰਦਰ ਬੰਦੇ ਹੀ ਨਹੀਂ, ਅੰਦਰ ਬੰਦੇ।
ਨਾ ਨਾ, ਉਹ ਤਾਂ ਨਿਕਲ ਗਏ ਇਨਵਰਟਰ।
ਕਰ ਲੈ, ਕਰ ਲੈ।
ਉਹ ਆ ਗਏ।
Patiala ਦੇ ਸਨੌਰੀ ਅੱਡਾ ਤਸਵੀਰਾਂ ਨੇ ਜੋ ਆਪਣੇ ਦਰਸ਼ਕਾਂ ਦੇ ਨਾਲ ਸਾਂਝੀਆਂ ਕਰਨ ਜਾ ਰਹੇ ਹਾਂ। ਨਜਾਇਜ਼ ਕਬਜ਼ਿਆਂ ਨੂੰ ਲੈ ਕੇ ਹੈ ਜੋ ਪੁਲਿਸ ਵੱਲੋਂ ਭਾਰੀ ਪੁਲਿਸ ਬਲ ਪਹੁੰਚਿਆ ਸੀ ਤੇ ਪੁਲਿਸ ਕਾਰਵਾਈ ਆਰੰਭ ਦਿੱਤੀ ਗਈ ਹੈ ਤੇ ਪੁਲਿਸ ਜੇਸੀਬੀ ਮਸ਼ੀਨ ਹੈ ਜੋ ਮੌਕੇ ਤੇ ਬੁਲਾ ਲਿੱਤੀ ਗਈ ਹੈ ਤੇ ਕਬਜ਼ਿਆਂ ਨੂੰ ਲੈ ਕੇ ਜੇਸੀਬੀ ਮਸ਼ੀਨ ਵੱਲੋਂ ਹੈ ਜੋ ਕਾਰਵਾਈ ਹੈ ਉਹ ਸ਼ੁਰੂ ਕਰ ਦਿੱਤੀ ਗਈ ਹੈ।
ਸੰਬੰਧਿਤ ਵਿਭਾਗ ਜਿਹੜੇ ਹੈ ਉਹ ਕਾਰਵਾਈ ਨੂੰ
ਉਹ ਗਿੱਲੇ ਰੰਗ ਦੇ
ਜਿੱਥੇ ਕਿ ਵੱਖ ਵੱਖ ਵਿਭਾਗਾਂ ਦੇ ਕਾਰਵਾਈ ਚਾਹੇ ਨਗਰ ਨਿਗਮ ਦੀ ਗੱਲ ਕਰੀਏ, ਚਾਹੇ
Patiala ਦੇ ਸਨੌਰੀ ਅੱਡਾ ਤੋਂ ਤਸਵੀਰਾਂ ਆਪਣੇ ਦਰਸ਼ਕਾਂ ਦੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਕਬਜ਼ਿਆਂ ਨੂੰ ਲੈ ਕੇ ਭਾਰੀ ਪੁਲਿਸ ਬਲ ਪਹੁੰਚਿਆ ਸੀ ਅਤੇ ਹੈ ਜੋ ਕਬਜ਼ਿਆਂ ਨੂੰ ਲੈ ਕੇ ਪੁਲਿਸ ਵੱਲੋਂ ਕਾਰਵਾਈ ਹੈ ਜੋ ਕਰ ਦਿੱਤੀ ਗਈ। ਜੇਸੀਬੀ ਮਸ਼ੀਨ ਵੱਲੋਂ ਹੈ ਜੋ ਕਬਜ਼ਿਆਂ ਨੂੰ ਢਾਹਣ ਦਾ ਕੰਮ ਹੈ ਜੋ ਉਹ ਕੀਤਾ ਗਿਆ।
ਸੋ Patiala ਦੇ ਸਨੋਰੀ ਅੱਡਾ ਦੇ ਵਿੱਚ ਮੌਜੂਦ ਹਾਂ, ਜਿੱਥੋਂ ਦੀਆਂ ਤਸਵੀਰਾਂ ਆਪਣੇ ਦਰਸ਼ਕਾਂ ਦੇ ਨਾਲ ਸਾਂਝੀਆਂ ਕਰ ਰਹੇ ਹਾਂ। ਕਬਜ਼ਿਆਂ ਨੂੰ ਲੈ ਕੇ ਪੁਲਿਸ ਪਾਰਟੀ ਪਹੁੰਚੀ ਹੈ ਤੇ ਜੇਸੀਬੀ ਮਸ਼ੀਨ ਲਾਈ ਗਈ ਹੈ ਤੇ ਜੇਸੀਬੀ ਮਸ਼ੀਨ ਵੱਲੋਂ ਜੋ ਕਾਰਵਾਈ ਆਰੰਭ ਦਿੱਤੀ ਗਈ ਹੈ ਤੇ ਜੋ ਮਕਾਨ ਨੂੰ ਤੋੜਨ ਦਾ ਇਹ ਕੰਮ ਹੈ ਜੋ ਕੀਤਾ ਜਾ ਰਿਹਾ ਹੈ। ਐਲਬਰਟ ਵੀਰ ਜੀ, ਉਰੇ ਆ ਜਾਓ।
ਐਲਬਰਟ ਭਾਜੀ ਆ ਜਾਓ। ਪਿੱਛੇ ਆ ਜਾਓ, ਪਿੱਛੇ ਨਹੀਂ ਹੋ ਰਹੇ, ਪਿੱਛੇ ਆ ਜਾਓ, ਪਿੱਛੇ ਆ ਜਾਓ। ਇਹ ਉਸਾਰੀਆਂ ਵੱਧ ਜਿਹੜੀਆਂ ਹੈ ਕੀਤੀਆਂ ਗਈਆਂ ਉਸਾਰੀਆਂ ਨੇ, ਉਹਨਾਂ ਦੇ ਖਿਲਾਫ ਕਾਰਵਾਈ ਚੱਲ ਰਹੀ ਹੈ।
ਗਿਰਦੇ ਗਿਰਦੇ ਅੱਗੇ ਰੱਖ। ਆ ਸਾਰੇ ਗਿਰਦੇ ਨੇ ਓਏ।
ਆਪਾਂ ਵੀ ਬਾਹਰ ਚੱਲਦੇ ਹਾਂ, ਉੱਧਰ ਤਾਂ ਹੋ ਗਿਆ, ਬਾਹਰ ਚੱਲਦੇ ਹਾਂ, ਉੱਧਰ ਬਣਾਉਂਦੇ ਹਾਂ।
ਕਾਰਪੋਰੇਸ਼ਨ ਨੇ ਘਰ ਆਇਡੈਂਟੀਫਾਈ ਕੀਤੇ ਸੀਗੇ, ਉਹਦੇ ਮੁਤਾਬਕ ਉਹਨਾਂ ਤੇ ਜਿਹੜੀ ਬਣਦੀ ਕਾਰਵਾਈ ਕੀਤੀ ਜਾਵੇ।
ਸਰ, ਕਿੰਨੇ ਘਰ ਨੇ ਜੀ, ਕਿਹੜੇ ਏਰੀਏ 'ਚ ਨੇ?
ਸਰ, ਆਪਾਂ ਜਿੱਥੇ ਖੜੇ ਹਾਂ ਜੀ, ਇਹੀ ਏਰੀਆ, ਇਹਦੇ ਵਿੱਚੋਂ ਕਾਰਪੋਰੇਸ਼ਨ ਨੇ ਜਿਹੜੇ ਹਾਲੇ ਮੋਟੇ ਮੋਟੇ ਤਿੰਨ ਘਰ ਆਇਡੈਂਟੀਫਾਈ ਕੀਤੇ ਨੇ ਔਰ ਕਾਰਪੋਰੇਸ਼ਨ ਦੇ ਸਾਰੇ ਅਧਿਕਾਰੀ, ਡਿਊਟੀ ਮੈਜਿਸਟਰੇਟ ਸਾਰੇ ਖੜੇ ਨੇ, ਉਹਦੇ ਮੁਤਾਬਕ ਹੀ ਕਾਰਵਾਈ ਕੀਤੀ ਜਾ ਰਹੀ ਹੈ।
ਸਰ, ਇਹਨਾਂ ਤੇ ਕੋਈ ਪਰਚੇ ਵਗੈਰਾ ਵੀ ਨੇ ਜਾਂ?
ਬਿਲਕੁਲ ਸਰ, ਇਹਨਾਂ ਚੋਂ ਜਿਵੇਂ ਕਲੀਮ ਹੈ ਜੀ, ਉਹਦੇ ਤੇ, ਉਹਦੀ ਵਾਈਫ ਤੇ ਬੇਟੇ ਤੇ, ਇਨ ਟੋਟਲ ਉਹਨਾਂ ਤੇ 9 ਪਰਚੇ ਨੇ। ਇਹਦੋਂ ਅੱਗੇ ਜਿਹੜੇ ਘਰ ਨੇ, ਉਹਨਾਂ ਚੋਂ ਇੱਕ ਦੀਪਕ ਹੈ, ਉਹਦੇ ਤੇ ਕੋਈ ਹੈਗੇ 11-12 ਪਰਚੇ ਨੇ ਜੀ। ਤਾਂ ਇਹਨਾਂ ਦੇ ਵਿੱਚ ਜਿਹੜਾ ਥੱਲੇਲੇ ਲੈਵਲ ਤੇ ਜਿਹੜਾ ਇਹ ਰਿਟੇਲ ਤੇ ਜਿਹੜਾ ਦਿੰਦੇ ਨੇ, ਕਮਰਸ਼ੀਅਲ ਤੇ ਦਿੰਦੇ ਨੇ ਲਿਆ ਕੇ, ਤੇ ਉਹਦੇ ਨਾਲ ਕਾਫੀ ਜ਼ਿਆਦਾ ਜਿਹੜਾ ਸਮਾਜ ਦੇ ਵਿੱਚ ਇਸ ਚੀਜ਼ ਨੂੰ ਲੈ ਕੇ ਇਹਨਾਂ ਨੇ ਇੱਕ ਪੁਆਇੰਟ ਬਣਾਇਆ, ਸੇਲ ਆਫ ਪੁਆਇੰਟ ਬਣਾਇਆ ਹੋਇਆ, ਜਿੱਥੋਂ ਆ ਕੇ ਲੋਕਾਂ ਦੇ ਬੱਚੇ ਆਉਂਦੇ ਨੇ, ਆ ਕੇ ਡਰੱਗਸ ਲੈਂਦੇ ਨੇ ਔਰ ਉਹਨਾਂ ਨੂੰ ਕੰਜ਼ਿਊਮ ਕਰਦੇ ਨੇ।
ਸਰ, ਅੱਜ ਕੋਈ ਅਰੈਸਟ ਵੀ ਕੀਤੇ ਨੇ? ਜਿਵੇਂ ਉਹ ਮੁੰਡੇ ਨੇ ਤੇਲ ਪਾਇਆ ਜੀ, ਉਹਨੂੰ ਕੋਈ ਹਿਰਾਸਤ?
ਸਰ, ਜਿਹੜਾ ਵੀ ਕਾਨੂੰਨ ਦੇ ਵਿੱਚ, ਕਾਨੂੰਨ ਦੀ ਕਾਰਵਾਈ 'ਚ ਵਿਘਨ ਪਏਗਾ, ਉਹਦੇ ਤੇ ਬਣਦੀ ਕਾਰਵਾਈ ਕੀਤੀ ਜਾਏਗੀ। ਮੈਂ ਬੜੀ ਕਲੀਅਰ ਕਹਿਣਾ ਚਾਹੁੰਦਾ ਕਿ ਪੰਜਾਬ ਦੇ ਵਿੱਚ ਹਰ ਚੀਜ਼ ਨੂੰ ਬਰਦਾਸ਼ਤ ਕੀਤਾ ਜਾ ਸਕਦਾ, ਬਟ ਕਿਸੇ ਵੀ ਤਰ੍ਹਾਂ ਦਾ ਜੇ ਕੋਈ ਕਾਨੂੰਨ ਹੱਥ 'ਚ ਲੈਂਦਾ, ਕੋਈ ਡਰੱਗ ਵੇਚਦਾ, ਕਿਸੇ ਤਰ੍ਹਾਂ ਦਾ ਕਿਸੇ ਨੂੰ ਥ੍ਰੈਟ ਕਰਦਾ, ਉਹਦੀ ਜਿਹੜੀ ਥਾਂ ਜਿਹੜੀ ਹੈ ਉਹ ਬਿਹਾਈਂਡ ਦਾ ਬਾਰ ਹੈ। ਸਾਨੂੰ ਸਾਡੇ ਵਰਦੀ ਐਸਐਸਪੀ ਵਰੁਣ ਸ਼ਰਮਾ ਸਰ ਵੱਲੋਂ ਸਟ੍ਰਿਕਟ ਆਰਡਰ ਹੈ ਕਿ ਸਭ ਤੋਂ ਪਹਿਲਾਂ ਲਾਅ ਆਫ ਲੈਂਡ ਜਿਹੜਾ ਉਹ ਪ੍ਰਵੇਲ ਕਰੇਗਾ, ਉਹਦੇ ਮੁਤਾਬਕ ਜੋ ਕਾਰਵਾਈ ਕੀਤੀ ਜਾਏਗੀ।
Thank you. ਤਿੰਨ।